ਬਾਬੇ ਕੀ ਨਾਮ ਆ ਤੁਹਾਡਾ ਰਾਮਪ੍ਰਸਾਦ ਸ਼ਰਮਾ ਜੀ ਕਿਹਾਂ ਸੇ ਰਹਿਣੇ ਵਾਲੇ ਕੋਈ ਸਾਲਾ ਪਿੰਡ ਦੁਦੇੜੇ ਮੈਂ ਸੇਵਾ ਕਰਦੀ ਹੇ ਮੰਦਰ ਮੇ ਜੀ ਹਾਂ ਜੀ ਅੱਜ ਰਖੜਾ ਸਾਹਿਬ ਮੈਂ ਰਾਸ਼ੀ ਤੁਹਾਨੂੰ ਦੇ ਰਿਹਾ ਕਿਵੇਂ ਤੁਹਾਨੂੰ ਮਹਿਸੂਸ ਹੋ ਬਹੁਤ ਬਹੁਤ ਧੰਨਵਾਦੀ ਰਖੜਾ ਸਾਹਿਬ ਦਾ ਜਿਨ੍ਹਾਂ ਨੇ ਬ੍ਰਾਹਮਣਾਵਾਂ ਵੱਲ ਔਰ ਖਾਲਸਿਆਂ ਵੱਲ ਬਹੁਤ ਸਾਰੇ ਮੌਲਵੀਆਂ ਵੱਲ ਦੇਖ ਕੇ ਉਹਨਾਂ ਨੇ ਦਾਨ ਦਾਨ ਕਿਤੇ ਤਰ੍ਹਾਂ ਦਾ ਜਿਹੜਾ ਦਾਨ ਹੈ ਆਪਣੇ ਹੱਥ ਨਾਲ ਕੀਤਾ ਹੈ ਜਿਹੜਾ ਦਾਨ ਹੁੰਦਾ ਹੈ ਉਹ ਸਫਲਾ ਹੁੰਦਾ ਹੈ ਬਾਕੀ ਰਖੜਾ ਸਾਹਿਬ ਨੇ ਆਪਣੇ ਨੇੜੇ ਥੜੇ ਪਿੰਡਾਂ ਦੇ ਵਿੱਚ ਬਹੁਤ ਵਧੀਆ ਕੰਮ ਕੀਤੇ ਆ ਅਪ੍ਰਿਮਾਤਮਾ ਇਹਨਾਂ ਦੇ ਇਸ ਤਰੀਏ ਇਹਨਾਂ ਦੇ ਉੱਪਰ ਅਸੀਰਵਾਦ ਭਜੇ ਹੱਥ ਰੱਖ ਕੇ ਪ੍ਰਮਾਤਮਾ ਕਿ ਇਹ ਨੇੜੇ ਤੇੜੇ ਦੇ ਕੰਮ ਮਤਲਬ ਪਿੰਡਾਂ ਦੇ ਵਿੱਚ ਅੱਛੇ ਅੱਛੇ ਕੰਮ ਕਰਨਾ ਔਰ ਪਹਿਲਾਂ ਵੀ ਸਰਹਾਨਾ ਬਹੁਤ ਬੜੀਆ ਹੋ ਰਹੀ ਹੈ ਕਿਵਤ ਅਲੱਗ ਹੈ ਕਿ ਅਕਲ ਮੋਲਵੀਆਂ ਦਾ ਪੰਡਤਾ ਦਾ ਰਾਜਸੰਦ ਦਾ ਕੋਈ ਹੱਥ ਨਹੀਂ ਫੜਦਾ ਰਖੜਾ ਸਾਹਿਬ ਨੇ ਆਜਾ ਹੱਥ ਫੜਿਆ ਤੁਹਾਡਾ ਬਹੁਤ ਬੜੀਆ ਸਰਹਾਨਾ ਇਹ ਰਖੜਾ ਸਾਹਿਬ ਦੀ ਇਹ ਬਹੁਤ ਬੜੀਆ ਪਹਿਲ ਹੈ ਬਾਕੀ ਬਹੁਤ ਬੜੀਆ ਪਹਿਲ ਜਿਹੜੀ ਹੁੰਦੀ ਹੈ ਇਹ ਅੱਗੇ ਵੀ ਇਹ ਜਿਹੀ ਪਹਿਲਾਂ ਹੁੰਦੀਆਂ ਰਹਿਣ ਔਰ ਇਸ ਤਰ੍ਹਾਂ ਹੀ ਬ੍ਰਾਹਮਣਾ ਨੂੰ ਮੌਲਵੀਆਂ ਨੂੰ ਖਾਲਸਿਆਂ ਨੂੰ ਦਾਨ ਕੀਤਾ ਜਾਵੇ ਜੋ ਬ੍ਰਾਹਮਣਾ ਦਾ ਮੌਲਵੀਆਂ ਦਾ ਬ੍ਰਾਹਮਣਾ ਦਾ ਜੋ ਖਾਲਸਿਆਂ ਦਾ ਜੋ ਅਸੀਰਵਾਦ ਹੈ ਰਖੜਾ ਸਾਹਿਬ ਦੇ ਉੱਪਰ ਹੋਵੇ ਤੇ ਰਖੜਾ ਸਾਹਿਬ ਦਿਨ ਦੁਗਣੀ ਰਾਤ ਦੁਗਣੀ ਤਰੱਕੀ ਕਰਨ ਚੜ੍ਹਦੀ ਕਲਾ ਚਰਨਾਂ ਵਿੱਚ ਮਹਾਤਮਾ ਹੈ ਬੋਲ ਹੈ ਹਾਂਜੀ ਕੀ ਨਾਮ ਹੈ ਆਪਕਾ ਉਸ گاؤں ਦਾ ਮੁਹੰਮਦ ਫੈਸਲ ਮੈਂ ਇਹੀ ਰਖੜੇ ਸੇ ਹੀ ਹੂੰ ਕਿਵੇਂ ਦੇਖਦੇ ਆਪ ਰਖੜਾ ਸਾਹਿਬ ਨੇ ਰਾਸ਼ੀ ਵੰਡੀ ਆਪਕੋ ਵੀ ਮੌਲਵੀ ਕੋ ਵੀ ਆਪ ਰਾਸ਼ੀ ਵੰਡੀ ਹੈ ਕਿਹਦਾ ਮਸੂਫ ਦੇਖਿਏ पंजाब का पहले से ही इस चीज़ में बहुत बड़ा नाम है यहाँ पर भाईचारगी की जो मिसाल है वो पूरे हिंदुस्तान में किसी स्टेट में नहीं है अब चूँकि जैसा भाईचारा यहाँ देखने में मिलता है मैं वैसे तो उत्तर प्रदेश से आता हूँ मैं कई स्टेट में गया हुआ हूँ लेकिन ऐसा मामला मैंने कहीं नहीं देखा जो यहाँ भाईचारगी आपस में रहन सहन है कोई किसी तरह का भेदभाव नहीं है कोई किसी से हसद नहीं रखता कोई किसी के ख़िलाफ़ नहीं चलता सब आपस में आपने भी देखा होगा जब बाढ़ आई तो उसमें हमारे उत्तर प्रदेश से भी और बाकी और स्टेट से भी पंजाब की जो है मदद हुई ये क्यों हुई आपको पता है ये इसलिए हुई क्योंकि पंजाब के लोग इसके काबिल हैं जब ये सबसे ज़्यादा मदद करते हैं जब इन पर आन पड़ी तो फिर पूरा हिंदुस्तान इनसे पीछे नहीं रहा वजह यही है कि इनका दिल बहुत बड़ा है पंजाब के लोगों का और मैं तो यही कहता हूँ कि भाई जैसे पंजाब के लोग हैं अगर ਪੂਰੇ ਹਿੰਦੁਸਤਾਨ ਮੇ ਐਸੇ ਹੀ ਲੋਗ ਹੋ ਜਾਈਏ ਤਾਂ ਇਨਸ਼ਾਅੱਲਾ ਫਿਰ ਨਫਰਤੀ ਮਿਟ ਜਾਏਗੀ ਜੀ ਇਹ ਹੈ ਬਸ ਬੋਲੋ ਬਧਨਵਾਦ ਰੋ ਬਾਬੇ ਕਿਵੇਂ ਦੇਖਦੇ ਹੋ ਅੱਜ ਅੱਜ ਜਿਹੜਾ ਰਖੜਾ ਸਾਹਿਬ ਵੱਲੋਂ ਪੇ ਰਸ਼ੀ ਭੇਟ ਕੀਤੀ ਜਾ ਰਹੀ ਹੈ ਕਿਵੇਂ ਦੇਖਦੇ ਹੋ ਸਾਰੇ ਇਸ ਦੀ ਜਾਨ ਇਹ ਬਹੁਤ ਵਧੀਆ ਰਖੜਾ ਸਾਹਿਬ ਵੱਲੋਂ ਕਦਮ ਚੱਕਿਆ ਗਿਆ ਜੀ ਜੋ ਅੱਜ ਗਰੰਤੀ ਸਿੰਘਾ ਦਾ ਪ੍ਰੋਪਰ ਸਤਕਾਰ ਨਹੀਂ ਹੋ ਰਿਹਾ ਅੱਜਕੱਲ ਗਰੰਥੀ ਸਿੰਘਾਂ ਦੇ ਬੇਟੇ ਜਿਹੜੇ ਬੱਚੇ ਨੇ ਉਹ ਇਸ ਲੈਂਡ 'ਚ ਪੈਨ ਨੂੰ ਨਹੀਂ ਤਿਆਰ ਕਿਉਂਕਿ ਇਹ ਸਤਕਾਰ ਹੀ ਨਹੀਂ ਬਣਦਾ ਇਸ ਗਰੰਥੀ ਸਿੰਘਾਂ ਨੂੰ ਪੂਰਾ ਮਿਲਦਾ ਪਰ ਇਹ ਰਖੜਾ ਸਾਹਿਬ ਦੀ ਪਹਿਲਾਂ ਹੀ ਬੜੀ ਉੱਚੀ ਸ਼ਖਸੀਅਤ ਨੇ ਇਹਨਾਂ ਨੇ ਇੱਕ ਪਹਿਲ ਕਦਮੀ ਕਰਕੇ ਜੋ ਗੁਰੂ ਘਰ ਦੇ ਕੇਵਲ ਗਰੰਥੀ ਸਿੰਘ ਨਹੀਂ ਉਹ ਪੰਡਤਾਂ ਦੇ ਪੰਡਿਤ ਹੋਣ ਚਾਹੇ ਮੰਦਰ 'ਚ ਚਾਹੇ ਮੌਲਵੀ ਚਾਹੇ ਕਿਸੇ ਵੀ ਅਸਥਾਨ 'ਤੇ ਸੇਵਾ ਕਰਦੇ ਨੇ ਉਹ ਸਾਰਿਆਂ ਦਾ ਮਾਣ ਸਨਮਾਨ ਕਰ ਰਹੇ ਨੇ ਇਹ ਬਹੁਤ ਵੱਡੀ ਗੱਲ ਹੈ ਜੋ ਤਰਾਸ਼ਦੀ ਹੈ ਆਪਣੇ ਵਿੱਚ ਇਹ ਸਭ ਤੋਂ ਵੱਡਾ ਸਤਕਾਰ ਗੁਰੂ ਘਰ ਦੇ ਗਰੰਥੀਆਂ ਦਾ ਪੰਡਤਾਂ ਦਾ ਮੌਲਵੀਆਂ ਦਾ ਹੋਣਾ ਚਾਹੀਦਾ ਜੋ ਆਪਾਂ ਨੂੰ ਰੱਬ ਦਾ ਸੁਨੇਹਾ ਦਿੰਦੇ ਨੇ ਪਰ ਉਹ ਦੁਨੀਆ ਸਤਕਾਰ ਨਹੀਂ ਕਰਦੀ ਇਹ ਰਖੜਾ ਸਾਹਿਬ ਬਹੁਤ ਉੱਚੀ ਸ਼ਖਸੀਅਤ ਦੇ ਮਾਲਕ ਨੇ ਜੋ ਉਹ ਪਹਿਲ ਕਦਮੀ ਕਰ ਰਹੇ ਨੇ ਜੋ ਗੁਰੂ ਘਰ ਦੇ ਗਰੰਥੀਆਂ ਦਾ ਪੰਡਤਾਂ ਦਾ ਮੌਲਵੀਆਂ ਦਾ ਹੋਰ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਨੇ ਸਾਰੇ ਧਰਮਾਂ ਨੂੰ ਇੱਕ ਉਪਜੀਵਕਾ ਵਾਸਤੇ ਰਾਸੀ ਦਾਨ ਕਰ ਰਹੇ ਨੇ ਜੋ ਮਹਾਰਾਜ ਕਿਰਪਾ ਕਰਨ ਇਹਨਾਂ ਦਾ ਦਾਨ ਇਹ ਥਾਏ ਪਾਉਣ ਇਹਨਾਂ ਨੂੰ ਹੋਰ ਅੱਗੇ ਤੋਂ ਬਹੁਤ ਉੱਚੇ ਪੱਧਰ ਤੇ ਵੱਡੇ ਲੈਵਲ ਤੇ ਇਹੋ ਜਿਹੀਆਂ ਸੇਵਾਵਾਂ ਕਰਨ ਦਾ ਸਮਾਜ ਸੇਵਾ ਕਰਨ ਦਾ ਪਰਮਾਤਮਾ ਬਲ ਉਦਮਗਿਆਰ ਬਖਸ਼ਦੇ ਰਹਿਣ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਜਿਹੀ ਤਵਾਹੀ ਹੋ ਗਈ ਸੀਗੀ ਮੈਂ ਦੇਖਣ ਵਾਲੀ ਗੱਲ ਹੈ ਹੀ ਨਹੀਂ ਸੀ ਜੋ ਅਸੀਂ ਫੈਸਲਾ ਕੀਤਾ ਕਿ ਆਪਾਂ ਨੂੰ ਵੀ ਇਹਦੇ ਵਿੱਚ ਮਤ ਕਰਨੀ ਚਾਹੀਦੀ ਉੱਥੋਂ ਜਿੱਥੇ ਜ਼ਿਮੀਰਾਨ ਦੀ ਮਤ ਦੀ ਗੱਲ ਸੀਗੀ ਜਿੱਥੇ ਬਾਕੀ ਗੱਲਾਂ ਦੀ ਮਤ ਦੀ ਗੱਲ ਸੀਗੀ ਉੱਥੇ ਨਾਲ ਇਹ ਵੀ ਆਈ ਕਿ ਜਿਹੜੇ ਗੁਰੂ ਘਰ ਦੇ ਗ੍ਰੰਥੀ ਸਿੰਘ ਨੇ ਉਹਨਾਂ ਦੇ ਉੱਤੇ ਵੀ ਅਸਰ ਪੈਂਦਾ ਜਿਹੜੇ ਮੰਦਰ ਦੇ ਵਿੱਚ ਪੁਜਾਰੀ ਬੈਠਾ ਹੈ ਉਹਤੇ ਵੀ ਅਸਰ ਹੁੰਦਾ ਜੇ ਲੋਕਾਂ ਕੋ ਕੁਝ ਨਹੀਂ ਰਹੂਗਾ ਤਾਂ ਉਹ ਵਿਚਾਰੇ ਦਾ ਕੀ ਗੁਜ਼ਾਰਾ ਹੋਊਗਾ ਤੇ ਫੈਲਾ ਕੀਤਾ ਵੀ ਆਪਾਂ ਇਹਨਾਂ ਨੂੰ ਵੀ ਘੱਟੋੜ 5-5000 ਰੁਪਏ ਦੇਈਏ ਉੱਥੇ ਅਸੀਂ ਸਾਰੇ ਦੇਖ ਕੇ ਆਏ ਸੀ ਫੇਰ ਗੱਲ ਹੋਈ ਕਿ ਜੇ ਵੀ ਉੱਥੇ ਦੇਖ ਸਕਦੇ ਆ ਤਾਂ ਆਪਾਂ ਇੱਥੇ ਵੀ ਸਾਡੇ ਫਸਲਾਂ ਦਾ ਕਾਫੀ ਨੁਕਸਾਨ ਹੋਇਆ ਹੈ ਪਾਣੀ ਚਾਹੇ ਘਟਾ ਹੋਇਆ ਹੈ ਇਹ ਕਿਤੇ ਬਿਮਾਰੀ ਪੈ ਗਈ ਉਹ ਬਿਮਾਰੀ ਨਾਲ ਫਸਲਾਂ ਦੀ ਤਬਾਹੀ ਹੋ ਗਈ ਤੇ ਫੇਰ ਸੋਚਿਆ ਵੀ ਕਿ ਇੱਥੇ ਵੀ ਆਪਾਂ ਇਹਨਾਂ ਦਾ ਇਹ ਥੋੜੀ ਜਿਹਾ ਮਤਤ ਕਰੀਏ ਉਸ ਮੱਦੇ ਦੇ ਤਹਿਤ ਅਸੀਂ ਰੱਖਿਆ ਪਹਿਲਾਂ ਇਸ ਮਾਣੇ ਰੱਖਿਆ ਸੀਗਾ ਤੇ ਅੱਜ ਇਹ ਰਖੜੇ ਪਿੰਡ ਦੇ ਵਿੱਚ ਰੱਖਿਆ ਕਿ ਸਾਰਿਆਂ ਨੂੰ ਆਪਾਂ ਮਾਨ ਸਨਮਾਨੀ ਹੁੰਦਾ ਸਤਕਾਰ ਦੇ ਨਾਲ ਇਹਦੀ ਕੋਈ 5000 ਰੁਪਏ ਦਾ ਕੋਹ ਤੋ ਤਗੜਾ ਹੋ ਜਾਣਾ ਦਾ ਕਸੂਰ ਹੋ ਜਾਣਾ ਪਰ ਇਹ ਇੱਕ ਮਾਨ ਸਨਮਾਨੀ ਹੁੰਦਾ ਉਹ ਮਾਨ ਸਮਝਾਇਆ ਇੱਥੇ ਰੱਖਿਆ ਤਗੜਾ ਦਾ ਕਿੰਨਾ ਪੂਰਾ ਕਿੰਨੀ ਰਾਜ ਕਿੰਨੀ ਪੰਡੀ ਚੱਲੀ ਜਾ ਰਹੀ ਹੈ ਦੇਖੋ ਟੋਟਲ ਤਾਂ 10 ਕਰੋੜ ਰੁਪਏ ਜੀ ਬਾਕੀ ਇੱਥੇ ਦੇਖਦੇ ਆ ਕਿ ਇੱਥੇ ਕਿੰਨੇ ਨੇ ਫਿਰ ਸਾਰੇ ਸਾਰੇ ਜਗ੍ਹਾ ਤੇ ਰੱਖਿਆ ਹੋਇਆ ਹੈ ਫਿਰ ਰਾਜਲੇ ਵੀ ਰੱਖਿਆ ਹੈ ਅ ਕੜਾਈ ਸਾਹਿਬ ਵੀ ਰੱਖਿਆ ਹੈ ਆਪਣਾ ਭਾਂਡੇ ਵੀ ਰੱਖਿਆ ਹੈ ਇਧਰ ਸਰੂਰ ਵੱਲ ਤੇ ਵੀ ਰੱਖਿਆ ਹੈ ਸਾਰੀ ਤਕਰੀਬ ਤਕਰੀਬ ਜਿੱਥੇ ਸਾਡੀ ਏਰੀਆ ਪੈਂਦਾ ਹੈ ਨਹੀਂ ਇਹ ਮੈਂ ਆਪਣੀ ਕੱਚੀ ਤੱਕ ਰੱਖਿਆ ਹੈ ਰਕਰ ਤਾਂ ਤੁਹਾਨੂੰ ਵੀ ਲੱਗਦਾ ਐਸਜੀਪੀਸੀ ਨੇ ਆਪਣਾ ਬੰਦਾ ਰੋਲ ਨਵਾਇ ਜਿਹੜੀ ਧਾਰਮਿਕ ਪ੍ਰਚਾਰਕ ਨੇ ਕਿਹੜੇ ਕਾਲ ਤਖਤ ਸਾਹਿਬ ਦੇ ਵੀ ਸਮੇਂ ਸਮੇਂ ਤੇ ਹੁਕਮ ਰਹੇ ਨੇ ਆਦੇਸ਼ ਰਹੇ ਨੇ ਵੀ ਉਹਨਾਂ ਦਾ ਜੀਵਨ ਚੁਪਟਣ ਲਈ ਕਿਹੜਾ ਐਸਜੀਪੀਸੀ ਵੀ ਜਿਹੜਾ ਉੱਪਰਰੇ ਤੁਹਾਨੂੰ ਲੱਗਦਾ ਵੀ ਐਸਜੀਪੀਸੀ ਨੇ ਸਹੀ ਰੋਲ ਨਵਾਇ ਦੇਖੋ ਇਸ ਜਗ੍ਹਾ ਦੇ ਉੱਤੇ ਜੋ ਵੀ ਜਿੰਨਾ ਕਰ ਰਿਹਾ ਹੈ ਮੈਂ ਸੁਰਤੇ ਹੀ ਗੱਲ ਕਹਿ ਰਿਹਾ ਕਿ ਹੜਾਂ ਦੇ ਵਿੱਚ ਜੋ ਜਿੰਨੀ ਮਤ ਕਰ ਰਿਹਾ ਉਹਦਾ ਸਾਨੂੰ ਸਨਮਾਨ ਨਹੀਂ ਕਰਨਾ ਚਾਹੀਦਾ ਸ਼੍ਰੋਣੀ ਕਮੇਟੀ ਆਪਣੀ ਜਗ੍ਹਾ ਤੇ ਕਰ ਰਹੀ ਹੈ ਇੱਥੇ ਕੋਈ ਬਰੋਦ ਨਹੀਂ ਚਾਹੀਦਾ ਕਿਸੇ ਨੂੰ ਮਾਰਾ ਨਹੀਂ ਕਹਿਣਾ ਚਾਹੀਦਾ ਕੋਈ ਵੱਧ ਕਰ ਸਕਦਾ ਹੈ ਕੋਈ ਘੱਟ ਕਰ ਸਕਦਾ ਹੈ ਮੈਂ ਕਿਹਾ ਸਾਰਾ ਕਰ ਲੈਣਾ ਜੀ ਹਰ ਬੰਦਾ ਉਹਦੇ ਵਿੱਚ ਕੰਟ੍ਰਿਬਿਊਟ ਕਰ ਰਿਹਾ ਜੋ ਵੀ ਹੈ ਅੱਜ ਇਕੱਲੇ ਆਪੇ ਨਹੀਂ ਕਰ ਰਹੇ ਸਾਰੀ ਦੁਨੀਆ ਤੋਂ ਲੋਕ ਆਏ ਨੇ ਸਰਕਾਰ ਵੀ ਆਈ ਹੈ ਸੈਂਟਰਲ ਸਰਕਾਰ ਵੀ ਹੈ ਦੂਜੇ ਸਟੇਟਾਂ ਦੀ ਸਰਕਾਰਾਂ ਵੀ ਆਈਆਂ ਨੇ ਹਰ ਬੰਦਾ ਇਨਵੋਲ ਹੋਇਆ ਹੈ ਤੋ ਆਪਣੀ ਡਿਊਟੀ ਬੰਦ ਦੇ ਹੋ ਕੇ ਜਿਹੜਾ ਜਿੰਨਾ ਕੰਮ ਕਰਾਵਾ ਐਪਰੀਸ਼ੀਏਟ ਕਰੀਏ ਆ ਗੱਲਾਂ ਫਿਰ ਬਾਅਦ ਵਿੱਚ